ਪਿਛਲੇ ਸਮੇਂ 'ਚ ਪਈਆਂ ਭਾਰੀ ਬਰਸਾਤਾਂ ਦੇ ਕਾਰਨ nangal ਤੋਂ ਲੈ ਕੇ ਸ਼੍ਰੀ ਕੀਰਤਪੁਰ ਸਾਹਿਬ ਤੱਕ ਜਾਂਦੀ ਸੜਕ ਤੇ ਪਏ ਟੋਏ ਇਸ ਵਕਤ ਆਉਣ ਜਾਣ ਵਾਲੇ ਵਾਹਨ ਚਾਲਕਾਂ ਲਈ ਪਰੇਸ਼ਾਨੀ ਦਾ ਸਬੱਬ ਬਣੇ ਹੋਏ ਹਨ, ਕਿਉਂਕਿ ਪਈਆਂ ਭਾਰੀ ਬਰਸਾਤਾਂ ਦੇ ਕਾਰਨ ਚੱਲਦੇ ਇਸ ਸੜਕ ਦੀ ਹਾਲਤ ਖਸਤਾ ਹੋ ਚੁੱਕੀ ਹੈ।
ਇਹ ਹੈ ਜੀ nangal ਤੋਂ anandpur ਸਾਹਿਬ ਰੋਡ ਜੀ।
क्या हालात है?
ਹਾਲਾਤ ਬਹੁਤ ਮਾੜੇ ਆ ਜੀ। ਖੱਡੇ ਪਏ ਨੂੰ 2, 2.5, 3 ਮਹੀਨੇ ਹੋ ਗਏ ਜੀ। ਖੱਡੇ ਆਂਦੇ ਭਰਦੇ, ਥੋੜ੍ਹਾ ਜਿਹਾ ਮਿੱਟੀ ਪਾ ਕੇ ਜਾਂਦੇ, ਵਿੱਚ ਪੱਥਰ ਪਾ ਜਾਂਦੇ ਤੇ ਉਹ ਗੱਡੀਆਂ, ਹੈਵੀ ਗੱਡੀਆਂ ਲੰਘਦੀਆਂ, ਉਹ ਗੱਡੀ ਦਾ ਸਾਰੇ ਪੱਥਰ ਬਾਹਰ ਆ ਗਏ। ਬਹੁਤ ਬੁਰਾ ਹਾਲ ਹੈ ਜੀ। ਮੰਤਰੀ ਸਾਹਿਬ ਨੂੰ ਮੰਗ ਕੀਤੀ ਜਾਂਦੀ ਕਿ ਇਹਨਾਂ ਖੱਡਿਆਂ ਨੂੰ ਭਰਿਆ ਜਾਵੇ। ਹਾਲਾਤ ਬਹੁਤ ਮਾੜੇ ਆ ਜੀ ਰੋਡ ਦੇ।
ਹਾਲਾਂਕਿ ਸਮਾਜ ਸੇਵੀ ਸੰਸਥਾਵਾਂ ਅਤੇ ਨੌਜਵਾਨਾਂ ਵੱਲੋਂ ਇਸ ਸੜਕ ਦੇ ਉੱਤੇ ਇਹਨਾਂ ਖੱਡਿਆਂ ਨੂੰ ਭਰਨ ਦੀ ਕੋਸ਼ਿਸ਼ ਵੀ ਕੀਤੀ ਗਈ ਹੈ, ਪਰ ਫਿਰ ਵੀ ਇਹ ਖੱਡੇ ਵੱਡੇ ਹਾਦਸਿਆਂ ਨੂੰ ਸੱਦਾ ਦੇ ਰਹੇ ਹਨ। ਤੁਹਾਨੂੰ ਦੱਸ ਦਈਏ ਕਿ ਸ਼੍ਰੀ ਅਨੰਦਪੁਰ ਸਾਹਿਬ ਤੋਂ ਲੈ ਕੇ nangal ਤੱਕ ਇਹ ਸਿੰਗਲ ਮਾਰਗ ਹੈ ਅਤੇ ਇਸ ਮਾਰਗ ਉੱਤੇ ਭਾਰੀ ਆਵਾਜਾਈ ਰਹਿੰਦੀ ਹੈ, ਕਿਉਂਕਿ ਇਹੀ ਮਾਰਗ ਪੰਜਾਬ ਨੂੰ ਹਿਮਾਚਲ ਦੇ ਨਾਲ ਜੋੜਦਾ ਹੈ, ਜਿਸ ਦੇ ਚੱਲਦਿਆਂ ਲੋਕ ਧਾਰਮਿਕ ਸਥਾਨਾਂ ਤੇ ਜਾਣ ਦੇ ਲਈ ਇਸ ਮਾਰਗ ਦਾ ਇਸਤੇਮਾਲ ਕਰਦੇ ਹਨ। ਲੇਕਿਨ ਵੱਡੇ ਵੱਡੇ ਖੱਡੇ ਅਤੇ ਖਸਤਾ ਹਾਲਤ ਚੱਲਦਿਆਂ ਅਕਸਰ ਹੀ ਵਾਹਨ ਚਾਲਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ ਅਤੇ ਕਈ ਵਾਰ ਤਾਂ ਇੱਥੇ ਵੱਡੇ ਹਾਦਸੇ ਵੀ ਵਾਪਰ ਚੁੱਕੇ ਹਨ। ਸਥਾਨਕ ਲੋਕਾਂ ਵੱਲੋਂ ਹਲਕਾ ਵਿਧਾਇਕ ਤੇ ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਅੱਗੇ ਗੁਹਾਰ ਲਗਾਈ ਗਈ ਹੈ ਕਿ ਇਸ ਸੜਕ ਨੂੰ ਜਲਦ ਤੋਂ ਜਲਦ ਦੁਰਸਤ ਕਰਵਾਇਆ ਜਾਵੇ।
ਅਸੀਂ ਜਦੋਂ ਖੱਡੇ ਭਰੇ ਤੇ ਜੀ ਇਹ, ਪਰ ਬਾਰਿਸ਼ ਕਰਕੇ ਤੁਹਾਨੂੰ ਪਤਾ ਹੀ ਹੈ, ਜ਼ਿਆਦਾ ਟਾਈਮ ਉਹਦੇ ਵਿੱਚ ਮਿੱਟੀ ਡਸਟ ਟਿਕਦੀ ਨਹੀਂ ਹੈਗੀ। ਇਹਦਾ ਪੱਕਾ ਲਾਉਣਾ ਚਾਹੀਦਾ ਜਾਂ ਇਸ ਵਿੱਚ ਬਜਰੀ ਬਣਾ ਕੇ ਸੀਮੈਂਟ ਜਾਂ ਲੁੱਕ ਪਾਈ ਜਾਵੇ। ਮੈਂ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਜੀ, ਉਹਨੀ ਮੰਤਰੀ ਸਾਹਿਬ ਦੀ ਟੀਮ ਨੇ ਵੀ ਇੱਥੇ ਖੱਡੇ ਪੂਰੇ ਸੀ ਪਹਿਲਾਂ, ਪਰ ਦੁਬਾਰਾ ਫਿਰ ਉਹੀ ਹਾਲ ਹੋ ਗਿਆ। ਮੈਂ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਹੱਥ ਜੋੜ ਕੇ, ਕਿਰਪਾ ਕਰਕੇ ਰੋਡ ਵੱਲ ਧਿਆਨ ਦਿੱਤਾ ਜਾਵੇ। ਹਰ ਰੋਜ਼ ਐਕਸੀਡੈਂਟ ਹੋ ਰਹੇ ਆ।
ਕਿਹੜਾ ਹੈ?
ਇਸ ਸੰਬੰਧ ਵਿੱਚ ਜਦੋਂ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਪਿਛਲੇ ਸਮੇਂ ਵਿੱਚ ਭਾਰੀ ਬਰਸਾਤਾਂ ਦੇ ਚੱਲਦਿਆਂ ਮਾਰਗ ਦੀ ਹਾਲਤ ਕਾਫੀ ਖਸਤਾ ਹੋ ਗਈ ਹੈ ਅਤੇ ਬਰਸਾਤਾਂ ਦੇ ਵਿੱਚ ਇਸ ਦਾ ਰਿਪੇਅਰ ਦਾ ਕੰਮ ਵੀ ਨਹੀਂ ਹੋ ਸਕਦਾ ਸੀ। ਉਹਨਾਂ ਕਿਹਾ ਕਿ ਹੁਣ ਇਸ ਦਾ ਟੈਂਡਰ ਲੱਗ ਚੁੱਕਿਆ ਹੈ ਅਤੇ ਕਾਰਵਾਈ ਵੀ ਚਾਲੂ ਕਰ ਦਿੱਤੀ ਗਈ ਹੈ। ਥੋੜ੍ਹੇ ਹੀ ਦਿਨਾਂ ਵਿੱਚ ਇਸ ਮਾਰਗ ਦਾ ਕੰਮ ਸ਼ੁਰੂ ਹੋ ਜਾਵੇਗਾ ਅਤੇ ਆਉਣ ਜਾਣ ਵਾਲੇ ਵਾਹਨ ਚਾਲਕਾਂ ਨੂੰ ਪਰੇਸ਼ਾਨੀ ਤੋਂ ਨਿਜਾਤ ਮਿਲ ਜਾਏਗੀ।
ਜੀ, ਹਾਈਵੇ ਦਾ ਟੈਂਡਰ 11 ਸਤੰਬਰ ਨੂੰ ਖੁੱਲ ਗਿਆ ਸੀ ਜੀ। ਸਿੰਗਲ ਬਿਡ ਹੋਣ ਦੇ ਕਰਕੇ ਨਾ ਇਹਦੇ ਜਿਹੜਾ ਹੈ ਅਪਰੂਵਲ ਦੇ ਲਈ ਹਾਇਰ ਅਪਸ ਤੇ ਗਈ ਹੈ ਤੇ ਅੱਜ ਮੈਨੂੰ ਉਮੀਦ ਹੈ ਕਿ ਉੱਥੋਂ ਪਰਮਿਸ਼ਨ ਆ ਜਾਊਗੀ। ਵੈਸੇ ਇੱਕ ਟੈਂਡਰ ਲਈ ਤਿੰਨ ਬਿਡਰ ਹੁੰਦੇ ਆ, ਪਰ ਅਸੀਂ ਉਹਨਾਂ ਨੂੰ ਕਿਹਾ ਵੀ ਸਾਨੂੰ ਐਗਜ਼ੈਂਪਸ਼ਨ ਲੈ ਕੇ ਦਿਓ, ਤਾਂ ਕਿਉਂਕਿ ਅੱਗੇ 350 ਸਾਲ ਆ ਰਿਹਾ ਤੇ ਸੜਕ ਦਾ ਨੈਸ਼ਨਲ ਹਾਈਵੇ ਦਾ, ਜਿਵੇਂ ਤੁਸੀਂ ਆਖਿਆ, ਬਹੁਤ ਹੀ ਕਿਤੇ ਕਿਤੇ ਤਾਂ ਇਦਾਂ ਦੇ ਖਤਰਨਾਕ ਹੋ ਗਏ, ਜਿਹਦੇ ਨਾਲ ਹਾਲਾਂਕਿ ਸ਼ਹਿਰ ਵਾਸੀ ਸਾਰੇ, ਸਾਡੇ ਪਿੰਡਾਂ, ਸਾਡੀ ਟੀਮ ਵੀ, ਪ੍ਰਸ਼ਾਸਨ ਵੀ ਉਹ ਜਿਹੜੇ ਪੋਟ ਹੋਲਸ ਨੂੰ ਭਰਦੇ ਆ, ਪਰ ਉਹ ਜਦੋਂ ਤੱਕ ਉਹਦੀ ਪੂਰੀ ਰਿਪੇਅਰਿੰਗ ਨਹੀਂ ਹੁੰਦੀ, ਉਦੋਂ ਤੱਕ ਉਹ ਸੜਕ ਸੁਰੱਖਿਅਤ ਨਹੀਂ ਹੈ। ਤਾਂ ਮੈਨੂੰ ਉਮੀਦ ਹੈ ਕਿ ਅਗਲੇ 1-2 ਦਿਨ 'ਚ ਉਹਦਾ ਕੰਮ ਸ਼ੁਰੂ ਹੋ ਜਾਊਗਾ।